ਵਾਹਿਗੁਰੂ ਜੀ ਕਾ ਖਾਲਸਾ, ਗੁਰੂ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਰੂਪ ਪਿਆਰੀ ਸਾਧ ਸੰਗਤ, ਸਰਬੱਤ ਖਾਲਸੇ ਨੂੰ, ਸਾਰੇ ਨਗਰਾਂ ਨੂੰ, ਸਾਰੇ ਪੰਚਾਇਤਾਂ ਨੂੰ, ਸਾਰੇ ਦਲਾਂ ਪੰਥ ਨੂੰ ਬੇਨਤੀ ਹੈ। ਐਂਟਰ ਸਿੰਘ ਮਾਲਵਾ ਤਰਨਾ ਦਲ ਮੁੱਖ ਪ੍ਰਬੰਧਕ ਬਾਬਾ ਚੜ੍ਹਤ ਸਿੰਘ ਬੋਲ ਰਹੇ ਤੇ ਜਥੇਦਾਰ ਰਾਜਾ ਰਾਜ ਸਿੰਘ, ਜੋ ਕਿ ਆਪ ਨੂੰ ਪਤਾ ਹੀ ਕੌਮੀ ਸਾਹਿਬ ਮੋਰਚੇ ਬੈਠੇ ਨੇ। ਇੱਕ ਬੱਚਾ ਮੇਰੇ ਨਾਲ ਆ, ਹਰਮਨਜੋਤ ਸਿੰਘ, ਜਿਹਨੂੰ ਕਹਿੰਦੇ ਸਰਬ ਲੋਕ ਘੋੜਿਆਂ ਜਥੇਬੰਦੀ ਜ਼ਿੰਮੇਵਾਰੀ ਤਾਂ। ਇੱਕ ਮੇਰਾ ਬੱਚਾ ਰਸੀਰ ਸਿੰਘ, ਮਨਪ੍ਰੀਤ ਕੌਰ, ਜੋ ਪਿੰਡਾਂ ਪੰਦਰਾਂ ਪੰਦਰਾਂ ਸਾਲ ਦੀਆਂ ਕੁੜੀ ਨੂੰ ਵਿਛਾ ਰਹੀਆਂ ਨੇ, ਉਹ ਮਤਲਬ ਸਾਰੇ ਸਾਡੇ ਬੱਚੇ ਲਏ ਨੇ। ਇਹ ਜਿਹੜੀ ਜਥੇ ਇਦਾਰੇ ਇਹਨੂੰ ਦਿੱਤੇ ਆ ਕੁੜੀ ਨੂੰ, ਇਹ ਮਤਲਬ ਮੰਡੀ ਅੰਤਗੜ੍ਹ ਦੀ ਬੀਬੀਆਂ ਦੀ। ਇੱਕ ਜਿਹੜੀ ਰਾਏਕੋਟ ਦੀ ਜਥੇਦਾਰ ਮਤਲਬ ਬੀਬੀ ਕੁਲਵੰਤ ਕੌਰ ਤੇ ਨੱਥੂਆਣੇ ਤੋਂ ਜਥੇਦਾਰ ਹੈਗਾ ਜਥੇਦਾਰ ਹਰਮਨ ਸਿੰਘ, ਜਿਹੜਾ ਕਿ ਇਹਨਾਂ ਸਾਰੇ ਪ੍ਰਵਾਨੀ ਇਲਾਕੇ ਇਲਾਕੇ ਜ਼ਿਲ੍ਹਾ ਲੁਧਿਆਣੇ ਦੀ ਸਿੱਖ ਸੰਸਥਾ ਸਾਰੀਆਂ ਇਕੱਠੀਆਂ ਨੇ। ਜਥੇਦਾਰ ਨਾਜਰ ਸਿੰਘ ਜੀ ਹੁਣੀਆਂ ਨੇ, ਬਾਬਾ ਨਸੀਬ ਸਿੰਘ ਜੀ ਹੁਣੀਆਂ ਨੇ, ਸਾਰੀ ਜਥੇਬੰਦੀਆਂ ਨੂੰ ਲੈ ਕੇ ਇਹਨਾਂ ਦਾ ਕੋਈ ਧੰਨਵਾਦ ਕਰਦੇ ਹਾਂ। ਜਥੇਦਾਰੀ ਸਾਰੇ ਇਸ ਏਰੀਏ ਦੇ ਵਿੱਚ, ਪਹਿਲੇ ਏਰੀਏ ਦੇ ਵਿੱਚ ਇਹ ਜਥੇਦਾਰ ਸੁਮੇਰ ਸਾਹਿਬ ਰਹੇ ਨੇ। ਇਸ ਤਰ੍ਹਾਂ ਕਰਕੇ ਅਸੀਂ ਹਰ ਇਲਾਕੇ ਦੇ ਵਿੱਚ ਇਹ ਚੋਣ ਕਰ ਰਹੇ ਜਥੇਬੰਦੀਆਂ ਨੇ ਕਮੇਟੀਆਂ ਕਰਕੇ ਬੀਬੀਆਂ ਦੀ ਡਿਊਟੀ ਇਹ ਲਾਈ ਆ ਵੀ ਤੁਸੀਂ ਬੀਬੀਆਂ ਨੂੰ ਮਤਲਬ ਨਾਲ ਲੈ ਕੇ ਚੱਲਣੇ, ਪਰਿਵਾਰ ਅੰਮ੍ਰਿਤ ਛਕਾਉਣਾ, ਘਰ ਘਰ ਬਿਗਲ ਵਜਾਉਣਾ, ਅੰਮ੍ਰਿਤ ਭਾਈ ਅੰਮ੍ਰਿਤ ਛਕੋ, ਕੋਈ ਇੱਕ ਇੱਕ ਸਿੰਘ ਸਾਨੂੰ ਬੀਬੀ ਬੱਚਾ ਨਾਲ ਸਾਡੇ ਰਲਾਓ, ਉਹ ਗੁਰੂ ਦੇ ਸਿੱਖ ਬਣਾਓ, ਅੰਮ੍ਰਿਤ ਛਕਾ ਨੂੰ ਬਣਾਓ। ਇਸ ਤਰ੍ਹਾਂ ਕਰਕੇ ਹਰ ਬੀਬੀਆਂ ਦੀ ਹਰ ਨਗਰਾਂ ਦੇ ਵਿੱਚ, ਹਰ ਤਹਿਸੀਲਾਂ ਦੇ ਵਿੱਚ, ਹਰ ਥਾਣਿਆਂ ਦੇ ਵਿੱਚ, ਹਰ ਕਸਬਿਆਂ ਦੇ ਵਿੱਚ, ਹਰ ਨਿਹੰਗ ਸਿੰਘਾਂ ਦੀ ਹਰ ਜਗ੍ਹਾ 'ਤੇ ਨੇ ਡਿਊਟੀਆਂ ਲਾ ਰਹੇ ਹਾਂ। ਪਿੰਡ ਪਿੰਡ ਜਾ ਕੇ ਗੁਰਸਿੱਖ ਹੱਥ ਜੁੜ ਕੇ ਗੁਰਸਿੱਖੀ ਨਾ ਹੋ ਕਿਸੇ ਤੇ ਦੂਰ ਦੋਸਤੀ, ਨਾ ਕਿ ਸਾਡਾ ਕਿਸੇ ਦਾ ਵੈਰ ਨਹੀਂ, ਵਿਰੋਧ ਨਹੀਂ, ਨਾ ਸਾਡੀ ਕੋਈ ਲੜਾਈ ਆ। ਅਸੀਂ ਤਾਂ ਇੱਕੋ ਹੀ ਰਸਤਾ ਫੜਿਆ ਵੀ ਸੱਚੇ ਮਾਰਗ ਚੱਲਦੇ ਹਾਂ, ਉਸਤਤ ਕਰੇ ਜਹਾਨ, ਜਦ ਤੂੰ ਮੇਰਾ ਹੋ ਰਿਹਾ ਸਭ ਜਗ ਤੇਰਾ ਹੋਏ, ਜੋ ਮੰਗੇ ਠਾਕੁਰ ਵਸੋਈ। ਇਸ ਤਰ੍ਹਾਂ ਕਰਕੇ ਅਸੀਂ ਧੰਨ ਗੁਰੂ ਮਹਾਰਾਜ ਦੇ ਨਾਲ ਖੜ੍ਹੇ ਹਾਂ। ਜੋ ਪਰਮੇਸ਼ਰ ਨੇ ਸਾਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹ, ਭਾਈ ਸਾਹਿਬ ਸਿੰਘ ਨੇ ਸਾਨੂੰ ਦਿੱਤੀ ਗੁਰਵਿੱਦਿਆ ਦਿੱਤੀ ਆ, ਉਸੇ ਹਿਸਾਬ ਦੇ ਨਾਲ ਪਰਮੇਸ਼ਰ ਲਾਈਨ ਚਲਾ ਰਹੇ ਹਾਂ। ਸਾਨੂੰ ਕੋਈ ਮਤਲਬ ਨਹੀਂ। ਸਾਰੀ ਸਾਰੀਆਂ ਸਿੱਖ ਸੰਗਤ ਨੂੰ, ਸਾਰੀਆਂ ਬੀਬੀਆਂ ਭੈਣਾਂ ਨੂੰ, ਬਜ਼ੁਰਗਾਂ ਨੂੰ ਬੇਨਤੀ ਕਰਦੇ ਹਾਂ, ਆਪੋ ਆਪਦੇ ਬੱਚਿਆਂ ਨੂੰ ਪਿਆਰ ਦੇ ਨਾਲ, ਜੋ ਨਸ਼ੇ 'ਚ ਗਲਤਾਨ ਹੋ ਰਹੇ, ਸਾਡੇ ਬੱਚੇ ਮਰ ਰਹੇ ਨੇ, ਉਹਨਾਂ ਦੀ ਬਚਾਉਣ ਦੀ ਖਾਤਰ ਵੀ ਅਸੀਂ ਸਭ ਬਿਗਲ ਘਰ ਘਰ ਵਜਾ ਰਹੇ ਹਾਂ, ਸਾਰੇ ਬੱਚਿਆਂ ਦੇ ਨਸ਼ੇ ਵੀ ਛੁਡਾ ਰਹੇ ਹਾਂ। ਅਸੀਂ ਕਹਿੰਦਾ ਜਿਹੜਾ ਬੱਚਾ ਨਹੀਂ ਛੱਡਦਾ ਸਾਡੇ ਕੋਲ ਛੱਡੋ, ਨਾਲੇ ਵਿੱਦਿਆ ਪੜ੍ਹਾਵਾਂਗੇ ਅਤੇ ਨਾਲੇ ਇਸ ਤਰ੍ਹਾਂ ਕਰਕੇ ਉਹ ਨਸ਼ੇ ਛੁਡਾਵਾਂਗੇ। ਬੇਨਤੀ ਹੈ, ਅਸੀਂ ਕੋਈ ਮਤਲਬ ਸਾਨੂੰ ਕੋਈ ਲਾਲਚ ਨਹੀਂ, ਇਸ ਤੋਂ ਕੋਈ ਪੈਸਾ ਜਾਂ ਹਰ ਚੀਜ਼ ਵੀ ਮੰਗਦੇ ਨਹੀਂ। ਇਹ ਤਾਂ ਪਰਮੇਸ਼ਰ ਜੋ ਦੇ ਰਿਹਾ ਸੰਗਤ ਸੇਵਾ, ਉਹ ਸੇਵਾ ਕੋ ਸੇਵਾ ਵਾਲੀ ਸੇਵਾ ਹੀ ਲਾ ਰਹੇ ਹਾਂ ਅਸੀਂ। ਸਾਡਾ ਕੋਈ ਜਿੰਨੇ ਜਿੰਨੇ ਕੁ ਸਾਡਾ ਖਰਚਾ ਹੁੰਦਾ, ਗੱਡੀਆਂ ਗੱਡੀਆਂ ਘੋੜੇ, ਤੁਹਾਨੂੰ ਪਤਾ ਹੀ ਆ ਵੀ ਘੋੜਿਆਂ ਦਾ ਕੀ ਖਰਚਾ, ਗੱਡੀਆਂ ਦਾ ਕੀ ਖਰਚਾ, ਉਹ ਸਿੱਖ ਸੰਗਤ ਦੇ ਸਿਰ 'ਤੇ ਆ। ਸਾਡਿਆਂ ਕੋਈ ਵਿਧਾਨ ਨਹੀਂ ਲੱਗਿਆ, ਸਾਡੀ ਕੋਈ ਕਿਸੇ ਦੀ ਰਥ ਨਹੀਂ ਲੱਗੀ। ਸਾਡੀ ਰਥ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਜੇ ਤੇਰਾ ਤੇਰਾ ਤੋਲਿਆ ਸੀ, ਸੰਗਤ ਦੀ ਰਥ ਸਕਦੇ ਹਾਂ ਅਸੀਂ, ਸੰਗਤ ਦਾ ਹੀ ਪਿਆਰ ਲੈ ਰਹੇ ਹਾਂ। ਸਾਡਾ ਕੋਈ ਕਿਸੇ ਨਾਲ ਹਾਲੇ ਤੱਕ ਸਾਡਾ ਕੋਈ ਦੇਲਬਾਨ, ਜੋ ਅੱਜ ਸਾਰੇ ਦਲਾਂ ਪੰਥ ਨੇ ਵਿਧਾਨ ਲੈਂਦੇ ਆ, ਕੋਈ ਕਿੰਨਾ ਲੈਂਦੇ ਆ, ਕੋਈ ਹਜ਼ਾਰਾਂ ਦੇ ਤਾਲਾ ਲੈਂਦੇ ਆ, ਲੱਖਾਂ ਦੇ ਵਿਧਾਨ ਲੈਂਦੇ ਹਰ ਰੋਜ਼।
ਹਰ ਲੋਕ ਨਿਹੰਗ ਸਿੰਘ ਵਿਧਾਨ ਨੂੰ ਨਿਹੰਗ ਸਿੰਘ ਦੇ ਜੇਬਾਂ 'ਚ ਰੁਪਈਏ ਪੈਂਦੇ ਨੇ, ਪਰ ਅਸੀਂ ਪਰਮੇਸ਼ਰ ਦੇ ਸਾਨੂੰ ਰੁਪਈਆਂ ਦੀ ਲੋੜ ਨਹੀਂ। ਉਹ ਕਹਿੰਦਾ ਪੱਲੇ ਰਿਜ਼ਕ ਦਾ ਬੰਦੇ ਪੰਜ ਛੇ ਦੇ ਵਿੱਚ ਚੁੱਗਾ ਚੁੱਗਾ ਚੁੰਝ ਪਾਣੀ ਦੀ ਪਰੀ ਸ਼ੁਕਰਾਨਾ ਰਾਮ ਦੇ ਕੀਤਾ ਚੱਲ ਆਲਣੇ ਮੈਂ ਖਾਸ ਰੇ ਲੰਗਰ ਪਾਣੀ ਛਕਿਆ, ਸਾਧੂ ਚੱਲਦੇ ਭਰੇ ਨਗਰੀ ਬਾਤ। ਇਹ ਖਾਲਸੇ ਦੀ ਥਿਉਰੀ ਹੈ। ਇਸ ਤਰ੍ਹਾਂ ਕਰਕੇ ਅਸੀਂ ਪਰਿਵਾਰਾਂ ਦੇ ਨਾਲ ਜੁੜੇ ਹਾਂ। ਅਸੀਂ ਘਰ ਘਰ ਜਾ ਕੇ ਅਸੀਂ ਮਹਾਰਾਜ ਪਰਮੇਸ਼ਰ ਦੇ ਸੰਗਤਾਂ ਨੂੰ ਗੁਰੂ ਦੇ ਨਾਲ ਜੋੜ ਰਹੇ ਹਾਂ। ਇਸ ਤਰ੍ਹਾਂ ਕਹਿੰਦੇ ਖਿਮਾ ਦੇ ਜਾਚਕਾਂ ਰਾਜਾ ਰਾਜ ਸਿੰਘ ਮੇਰਾ ਬੱਚਾ ਜਿਹੜਾ ਜੋ ਆਕਾ ਕੋਈ ਸੱਚ ਬੈਠੇ ਨੇ, ਉਹ ਵੀ ਥੋੜ੍ਹੇ ਸਮੇਂ ਦੇ ਵਿੱਚ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਪਿੰਡ ਦਾਦ ਦੇ ਵਿੱਚ ਆ ਰਹੇ ਨੇ। ਦਾਦਾ ਪਿੰਡ ਦੇ ਵਿੱਚ ਦੂਸਰਾ ਪੜਾਅ ਹੈ, ਪਿਛਲੇ ਸਾਲ ਪੜਾਅ ਰਿਹਾ ਸੀ। ਇਹ ਸਾਰਾ ਨਗਰ ਆਪਣੇ ਨਾਲ ਖੜ੍ਹਾ। ਇੱਥੇ ਸੌ ਸੰਸ ਸੌ ਬੰਦੇ ਸਾਰੇ ਸੰਗਤਾਂ ਦੇ ਆਣ, ਸਾਰੇ ਪਰਿਵਾਰ ਖੜ੍ਹੇ ਆ ਸਾਡੇ ਨਾਲ। ਅਸੀਂ ਇਹਨਾਂ ਦਾ ਜੋ ਪਰਮੇਸ਼ਰ ਸਾਡੇ ਡਿਊਟੀ ਨਿਭਾ ਰਹੇ ਹਾਂ, ਇਹਨਾਂ ਦੇ ਜੋੜ ਝਾੜ ਰਿਹਾ। ਮੇਰਾ ਨਗਰ ਖਿੱਚ ਮੜੀਆ ਧਾਂਦਰਾ ਜਿੰਨੇ ਆ ਸਾਰੇ ਠੱਕਰਾ ਸਾਰੇ ਮੇਰਾ ਪਰਿਵਾਰ ਬੈਠਾ। ਹਰ ਮੇਰਾ ਜਿੱਧਰ ਕਹਾ ਦੇਖੇ ਖਾਲਸਾ ਜੀ ਪਿੰਡ ਕਿਹੜਾ, ਡਾਂ ਤੇ ਡੇਰਾ ਉਹ ਪਿੰਡ ਮੇਰਾ ਤੇ ਡਾਂ ਤੇ ਅਗਲਾ ਪਿੰਡ ਮੇਰਾ, ਇਹ ਸੰਸਾਰ ਹੀ ਮੇਰਾ, ਜਿੱਧਰ ਮੂੰਹ ਘੁਮਾਵਾਂਗੇ ਮੇਰਾ ਪਰਿਵਾਰ ਬੈਠਾ। ਸਾਡੀ ਕਿਸੇ ਹਿੰਦੂ ਨਾਲ ਦੁਸ਼ਮਣੀ, ਸਾਡੀ ਕਿਸੇ ਮੁਸਲਮਾਨਾਂ ਨਾਲ ਦੁਸ਼ਮਣੀ, ਸਾਡੇ ਕਿਸੇ ਸਿੱਖ ਨਾਲ ਦੁਸ਼ਮਣੀ, ਸਾਡੇ ਕਿਸੇ ਜਥੇਬੰਦੀ ਨਾਲ ਦੁਸ਼ਮਣੀ, ਸਾਡੀ ਦੁਸ਼ਮਣੀ ਜ਼ੁਲਮ ਦੇ ਨਾਲ। ਗੁਰੂ ਗੋਬਿੰਦ ਸਿੰਘ ਨੇ ਜਿਹੜਾ ਜ਼ੁਲਮ ਨਾਲ ਟੱਕਰ ਲਈ ਸੀ ਨਾ ਉਸ ਸਮੇਂ, ਜਿਵੇਂ ਸਿੰਘੂ ਬਾਰਡਰ ਮੋਰਚਾ ਤੇਰਾਂ ਮਹੀਨੇ 'ਚ ਫਤਿਹ ਕੀਤਾ, ਤਿੰਨ ਸਾਲ ਸਾਨੂੰ ਉੱਥੇ ਐਸ ਵਾ ਕੌਮੀ ਇਨਸਾਫ ਮੋਰਚੇ ਮਤਲਬ ਬੈਠਣ ਨੂੰ ਹੋ ਗਏ। ਜੋ ਭਾਈ ਹਵਾਰਾ ਅਵਤਾਰ ਸਿੰਘ ਹਵਾਰਾ ਜੀ ਹੁਣੇ ਬੈਠੇ ਨੂੰ ਰਿਹਾ ਖਾਣ ਦੀ ਖਾਤਰ ਸੜਕਾਂ ਦੇ ਬੈਠਾ ਤਿੰਨ ਸਾਲ ਹੋ ਗਏ। ਇਸ ਤਰ੍ਹਾਂ ਕਰਕੇ
ਬੋਲੇ ਸੋ ਨਿਹਾਲ।
ਇਸ ਤਰ੍ਹਾਂ ਬਰਗਾੜੀ ਲੱਗਿਆ ਛੇ ਮਹੀਨੇ ਤਾਂ ਉੱਥੇ ਘੋੜੇ ਰਹਿ ਰਿਹਾ ਸਿੰਘ। ਜਦੋਂ ਬਹਿਬਲਪੁਰ ਤੋਂ ਬੰਦਿਆ ਛੜੀ ਨੇ ਇਹਨੇ ਦੁਸ਼ਟ ਨੇ ਮਾਰਿਆ ਬੰਦੇ ਉਹਦੀ ਵੀ ਸੀ ਉੱਥੇ ਜੀ, ਜੋ ਤਿੰਨ ਸੌ ਅਠਾਈ ਸਰੂਪਾਂ ਦਾ ਰੌਲਾ ਪਿਆ ਤਾਂ ਵੀ ਅੰਮ੍ਰਿਤਸਰ ਲੋਕਾਂ ਦੇ ਅਕਾਲੀਆਂ ਤੋਂ ਡਾਂਗਾਂ ਖਾਧੀਆਂ, ਪਰ ਅਸੀਂ ਇਹਦਾ ਮਿਸ਼ਨ ਨਹੀਂ ਛੱਡਿਆ। ਅਸੀਂ ਮਾਰਗ ਦਾ ਪਰਮੇਸ਼ਰ ਫੜਿਆ ਰੱਖਿਆ। ਸਾਡੀ ਕਿਹੜਾ ਤੁਸੀਂ ਜੋ ਕਰਦੇ ਹੋ ਆਪਦਾ ਘਰ ਦਾ ਭੰਨ ਕੇ ਅਸੀਂ ਮਹਾਰਾਜ ਰਸਤਾ ਨਹੀਂ ਛੱਡਣਾ। ਸੱਚ ਬੋਲਾਂ ਕਦੇ ਗੰਦ ਨਹੀਂ ਬੋਲੇ, ਗੰਦ ਨਹੀਂ ਰੱਖਾਂ ਪਰਮੇਸ਼ਰ ਮਦਦ ਨਹੀਂ ਦਿੰਦਾ। ਪਰਮੇਸ਼ਰ ਅੰਗ ਸੰਗ ਉਹਦੇ ਰਹਿੰਦੇ ਜਿਹੜਾ ਬਾਪ ਬਾਪ ਦਾ ਸਿਰ 'ਤੇ ਹੱਥ ਦੋਵੇ। ਸਾਨੂੰ ਕਿਸੇ ਦੀ ਲੋੜ ਨਹੀਂ, ਸਾਨੂੰ ਪਰਮੇਸ਼ਰ ਦੀ ਲੋੜ ਆ, ਸੰਗਤਾਂ ਦੀ ਲੋੜ ਆ। ਦਲ ਪੰਥ ਸਾਡੇ ਜਿਹਨੇ ਬਾਬਾ ਬਲਵੀਰ ਸਿੰਘ ਬੁੱਢਾ ਦਲ ਜੀ ਨੇ, ਉਹ ਸਾਡੇ ਨਾਲ ਖੜ੍ਹੇ ਨੇ। ਛਿਆਨਵੇਂ ਕੁੜੀ ਉਧਰ ਬਾਬਾ ਬਕਾਲੇ ਵਾਲੇ ਨੇ ਮਹਾਂਪੁਰਸ਼ ਨੇ, ਬਾਬਾ ਬਿਧੀ ਚੰਦ ਦੇ ਮਹਾਂਪੁਰਸ਼ ਨੇ, ਉਧਰ ਜਥੇਦਾਰ ਸੋਢੀ ਮੇਜਰ ਸਿੰਘ, ਉਹ ਵੀ ਸਾਡਾ ਸਾਰਾ ਪਰਿਵਾਰ ਸਾਡਾ ਨਿਹੰਗ ਸਿੰਘ ਜਥੇਬੰਦੀਆਂ ਨੇ। ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ, ਪਰਮੇਸ਼ਰ ਦੇ ਸਿੱਖ ਨੇ ਉਹ, ਪਰਮੇਸ਼ਰ ਦੇ ਦਸਵੇਂ ਪਾਤਸ਼ਾਹ ਦੇ ਜੋ ਸਿੱਖ ਨੇ, ਅਸੀਂ ਉਹਨਾਂ ਨੂੰ ਸਾਰੇ ਦਲਾਂ ਪੰਥ ਨੂੰ ਕੋਟੂ ਕੋਟ ਤੁਹਾਨੂੰ ਉਹਨਾਂ ਨੂੰ ਨਮਸਕਾਰ ਕਰਦੇ ਹਾਂ। ਅਸੀਂ ਪਰਮੇਸ਼ਰ ਤੰਦਰੁਸਤੀ ਬਖਸ਼ੇ ਸਾਰੇ ਸਿੱਖਾਂ ਨੂੰ, ਸਾਰੇ ਜਥੇਬੰਦੀ ਨੂੰ। ਅਸੀਂ ਇਹੀ ਕੋਈ ਮੰਗਦੇ ਹਾਂ ਵੀ ਇਹ ਬਾਹਰ ਪ੍ਰਸਾਦ ਸਗੋਂ ਸੱਚ ਬੋਲੋ, ਮਾੜਾ ਕਿਸੇ ਦੀ ਨਹੀਂ ਕਰਨੀ, ਕਿਉਂਕਿ ਅੱਜ ਕੱਲ੍ਹ ਬੇਈਮਾਨਾ ਘਰ ਘਰ ਵੜ ਗਿਆ। ਜਥੇਬੰਦੀ ਹਰ ਚੀਜ਼ ਬਾਰੇ ਬੇਈਮਾਨੀ ਛੱਡ ਕੇ ਮਹਾਰਾਜ ਸੱਚੇ ਮਾਤ ਚੱਲਦੇ ਉਸ ਤੱਕ ਉਹਦੇ ਨਾਲ ਫੜਦੇ। ਇੰਨਾ ਕਹਿੰਦੇ ਖਿਮਾ ਦੇ ਜਾਚਕਾਂ ਜਥੇਬੰਦੀ ਚੋਣ ਰਹੀ ਆ ਨੇ ਥੀਆਂ ਦਾਦਾ ਪਿੰਡ ਦੇ ਵਿੱਚ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਜਿਹੜੇ ਸਿੱਖ ਸੰਤ ਸਾਨੂੰ ਮਿਲਣ ਇੱਥੇ ਮਿਲ ਸਕਦੇ ਆ, ਜਿਹਦਾ ਕੋਈ ਕਾਰਜ ਆ ਇੱਥੇ ਆਪਦਾ ਦੁੱਖ ਸੁੱਖ ਕਰ ਸਕਦੇ ਆ। ਕੋਈ ਅਸੀਂ ਰੱਬ ਤਾਂ ਹੈ ਨਹੀਂ, ਅਸੀਂ ਤੁਹਾਡੇ ਵਰਗੇ ਇਨਸਾਨ ਸੀ, ਸਾਡੇ ਕਿਤੇ ਬਹਿ ਕੇ ਸਾਡਾ ਪਰਿਵਾਰ ਇਕੱਠਾ ਹੋ ਜਾਵੇ। ਇਹ ਕਹਿੰਦੇ ਵੀ ਖੁਆਰ ਹੋਏ ਸਾਹਿਬ ਮਿਲेंगे ਬੱਚੇ ਸੰਗ, ਪਰਿਵਾਰ ਇਕੱਠਾ ਹੀ ਕਰ ਰਿਹਾ। ਜੋ ਵਿਸਰਿਆ ਸਾਡੇ ਪਰਿਵਾਰ ਪਰਿਸੱਤ ਹੋਏ ਨੇ, ਉਹਨਾਂ ਨੂੰ ਹੱਥ ਜੋੜ ਕੇ ਨਾਲ ਰਲਾਇਆ ਰਲਾ ਰਿਹਾ। ਇਹੀ ਕਹਿੰਦਾ ਖਿਮਾ ਦਾ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਲੇ ਜਰਨੈਲਾਂ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਬਾਬਾ ਪਰਮਿੰਦਰ ਸਿੰਘ ਇੱਧਰ ਇੱਧਰ ਕੁਲਵੰਤ ਸਿੰਘ, ਬਾਬਾ ਗੁਲਵੰਤ ਸਿੰਘ ਦਿਹਾਤੀ ਸ਼ਹਿਰੀ ਲੁਧਿਆਣਾ, ਜਥੇਦਾਰ ਪ੍ਰਗਟ ਸਿੰਘ ਉਹ ਸ਼ਹਿਰੀ ਪ੍ਰਧਾਨ, ਜੋ ਪ੍ਰਗਟ ਸਿੰਘ ਨੇ ਉਹ ਸ਼ਹਿਰੀ ਜ਼ਿਲ੍ਹਾ ਲੁਧਿਆਣਾ ਦੇ, ਇਹ ਦਿਹਾਤੀ ਪ੍ਰਧਾਨ ਪਿੰਡਾਂ ਦਾ, ਇਹ ਦੋਈ ਸਾਡੇ ਪਰ ਇਹ ਨਿੱਕ ਸਿੰਘ ਇਹ ਇਲਾਕੇ ਦੇ। ਬਾਕੀ ਜੋ ਸਾਡੇ ਬਰਾਚਾਂ ਨੇ, ਜੋ ਸਾਡੇ ਕਸਬੇ ਨੇ, ਹਰ ਜਗ੍ਹਾ ਹਰ ਪਿੰਡ ਦੇ ਵਿੱਚ ਸਰਪੰਚ ਨੇ, ਮੈਂਬਰ ਨੇ, ਹਰ ਚੀਜ਼ ਅਸੀਂ ਆਪਾਂ ਦੀ ਪਰਮੇ ਸੰਗਤ ਦੀ ਡਿਊਟੀ ਲਾਵਾਂਗੇ। ਦੂਜੇ ਨਾਲ ਜੋੜੋ ਇਹਨੂੰ, ਪਰਿਵਾਰਾਂ ਨਾਲ ਜੋੜੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।